ਆਪਣੇ ਮਨ ਨੂੰ ਜਿੱਤ ਕੇ ਜਾਣਾ। ਮਨ ਜੀਤੈ ਜਗ ਜੀਤ। ਮਤਲਬ ਮਨ ਤੇ ਕਾਬੂ ਕਰਨਾ, ਮਨ ਨੂੰ ਫੁਰਨਿਆਂ ਵਿੱਚੋਂ ਕੱਢਣਾ, ਮਨ ਨੂੰ ਵਾਸ਼ਨਾਵਾਂ ਵਿੱਚੋਂ ਕੱਢਣਾ, ਮਨ ਨੂੰ ਰਸਾਂ ਤੇ ਰੰਗਾਂ ਦੇ ਵਿੱਚੋਂ ਨਿਰਲੇਪ ਕਰਨਾ, ਮਨ ਨੂੰ ਦੁਨੀਆ ਦੀ ਮਾਇਆ ਦੇ ਚਿੱਕੜ ਦੇ ਮੋਹ ਤੋਂ ਪਰੇ ਰੱਖਣਾ। ਇਹ ਗੰਦਲਾ ਨਾ ਹੋਵੇ, ਇਹਨੂੰ ਕਹਿੰਦੇ ਮਨ ਨੂੰ ਜਿੱਤਣਾ। ਮਨ ਕਹਿੰਦਾ ਇਹ ਚੀਜ਼ ਖਾਣੀ ਹੈ, ਡਾਕਟਰ ਕਹਿੰਦਾ ਖਾ ਕੇ ਮਰ ਜਾਏਗਾ, ਤੇ ਉੱਥੇ ਮਨ ਨੂੰ ਮਨ੍ਹਾ ਕਰਨਾ, ਮਨ ਨੂੰ ਜਿੱਤਣਾ। ਮਹਾਰਾਜ ਕਹਿੰਦੇ, ਭਲਕੇ ਉੱਠ ਰੱਬ ਦਾ ਨਾਮ ਲੈ। ਮਨ ਕਹਿੰਦਾ ਕਿਹੜਾ ਮਰ ਚੱਲਿਆ, ਕੱਲ੍ਹ ਨੂੰ ਜਾ ਆਵਾਂਗਾ ਗੁਰਦੁਆਰੇ। ਕਈ ਅੱਜ ਮਰ ਗਏ, ਸ਼ਾਮ ਤੱਕ ਪਤਾ ਨਹੀਂ ਕਿੰਨੀ ਕੁ ਦੁਨੀਆ ਨੇ ਚਲੇ ਜਾਣਾ। ਦੇਖ ਲਿਓ ਦੁਨੀਆ ਦਾ ਸਾਰਾ ਗੂਗਲ ਤੋਂ ਲੱਭ ਕੇ ਵੀ ਅੱਜ ਕਿੰਨੇ ਗਏ ਨੇ ਤੇ ਕਿੰਨੇ ਆਏ ਨੇ। ਕਿਹੜਾ ਬੰਦਾ ਕਹਿ ਸਕਦਾ ਵੀ ਕੱਲ੍ਹ ਨੂੰ? ਕੱਲ੍ਹ ਨੂੰ ਕਿਹਨੇ ਦੇਖਿਆ ਜੀ? ਕੱਲ੍ਹ ਨਹੀਂ, ਅੱਜ, ਅੱਜ ਨਹੀਂ ਹੁਣੇ। ਐਦਾਂ ਬਾਣੀ ਚ ਲਿਖਿਆ। ਕੱਲ੍ਹ ਦੀ ਚੀਜ਼ ਕਹਿ ਅੱਜ ਕਰ, ਅੱਜ ਦੀ ਕਹਿ ਕੇ ਫਿਰ ਕਹਿ ਅੱਜ ਨਹੀਂ, ਅੱਜ ਤੇ ਰਾਤ ਤੱਕ ਹੈ, 12 ਵਜੇ ਤੱਕ ਅੱਜ, ਤੇ 12 ਵਜੇ ਤੱਕ ਪਤਾ ਨਹੀਂ ਕੀ ਕੀ ਹੋ ਜਾਣਾ। ਹੁਣੇ ਹੀ ਜਦੋਂ ਵਿਚਾਰ ਮਨ ਵਿੱਚ ਆ ਗਿਆ, ਬਸ ਉਦੋਂ ਹੀ ਉੱਠ ਕੇ ਕਰ ਲੈ।